ਕੱਲ ਇੱਕ faridkot ਦੇ ਸਿਵਲ ਹਸਪਤਾਲ ਦਾ ਮਾਮਲਾ ਸਾਹਮਣੇ ਆਇਆ ਸੀਗਾ। ਸਿਵਲ ਹਸਪਤਾਲ ਦੇ ਵਿੱਚ ਇੱਕ ਪਿਓ ਵੱਲੋਂ ਦੋਸ਼ ਲਾਏ ਗਏ ਸੀਗੇ, ਮੇਰੀ ਨਵਜੰਮੀ ਬੱਚੀ ਨੇ ਸਿਵਲ ਹਸਪਤਾਲ ਵਿੱਚ ਜਨਮ ਲਿਆ ਅਤੇ ਕੁਝ ਘੰਟਿਆਂ ਬਾਅਦ ਉਸ ਬੱਚੀ ਨੂੰ ਸਿਵਲ ਹਸਪਤਾਲ ਦੇ ਮੁਲਾਜ਼ਮ ਵੱਲੋਂ ਅੱਗੇ ਵੇਚ ਦਿੱਤਾ ਗਿਆ।
ਸਾਡੇ ਪੱਤਰਕਾਰਾਂ ਨੇ ਵੀ ਵਿਸ਼ਵਾਸ ਕੀਤਾ ਉਸ ਦੁਖੀ ਬਾਪ ਤੇ ਮਾਂ ਤੇ, ਤਾਂ ਉਹਦੀ ਕਵਰਿੰਗ ਕੀਤੀ। ਸਾਡੇ ਭਰਾਵਾਂ ਨੇ ਦੇਖਿਆ ਵੀ ਵਾਕਿਆ ਹੀ ਇੱਕ ਬਾਪ ਨਾਲ ਧੱਕਾ ਹੋ ਰਿਹਾ, ਮਾਂ ਨਾਲ ਧੱਕਾ ਹੋ ਰਿਹਾ, ਤਾਂ ਜਿਵੇਂ ਉਹਨੂੰ ਕਵਰ ਕੀਤਾ ਤਾਂ ਸ਼ਾਮ ਨੂੰ ਉਹ ਸਟੋਰੀ ਬਦਲ ਗਈ ਸਾਰੀ। ਇਸ ਲਾਹਨਤੀ ਪਿਓ ਨੂੰ, ਜਿਹੜਾ ਲਾਹਨਤੀ ਪਿਓ ਹੈ, ਇਹਦੇ ਤੇ ਲਾਹਨਤਾਂ ਪਾਉਣੀਆਂ ਬਣਦੀਆਂ, ਕਿਉਂਕਿ ਜੇ ਤੇਰੇ ਤੇ ਵਿਸ਼ਵਾਸ ਕੀਤਾ ਅਸੀਂ, ਹੋਰ ਪੱਤਰਕਾਰ ਭਾਈਚਾਰੇ ਨੇ ਕੀਤਾ, ਤਾਂ ਤੇਰੀ ਆਵਾਜ਼ ਬੁਲੰਦ ਹੋਈ, ਲੋਕਾਂ ਤੱਕ ਗੱਲ ਗਈ। ਵੈਸੇ ਤਾਂ ਮੈਂ ਮੀਡੀਆ ਦੇ ਭਰਾਵਾਂ ਨੂੰ ਵੀ ਕਹੂੰਗਾ, ਸਾਡੇ ਨਾਲ ਦੇ ਹੋਰ ਵੀ ਆ, ਵੀ ਇਹਦੇ ਉੱਤੇ ਪਰਚਾ ਕਰਾਉਣਾ ਬਣਦਾ। ਪਹਿਲਾਂ ਤਾਂ ਇਹਨੇ ਆਪਦੀ ਬੱਚੀ ਆਪ ਵੇਚੀ, ਫਿਰ ਇਹ ਕਹਿੰਦਾ ਵੀ ਮੇਰੀ ਵਾਈਫ ਹੈ ਜੋ ਉਹ ਰੋਂਦੀ ਰਹੀ, ਉਹਦੇ ਕਰਕੇ ਮੈਂ ਉਹਨਾਂ ਨੂੰ ਪਰਿਵਾਰ ਦੀ ਗੱਲਬਾਤ ਕੀਤੀ ਤਾਂ ਬੱਚੀ ਵਾਪਸ ਲੈ ਗਈ। ਉਹ ਲਾਹਨਤੀ ਲੋਕਾਂ, ਪਹਿਲਾਂ ਤਾਂ ਤੂੰ ਇਹ ਦੱਸ ਵੀ ਤੂੰ ਮੀਡੀਆ ਨੂੰ ਬੁਲਾਇਆ ਕਿਉਂ? ਤੂੰ ਬੁਲਾ ਕੇ ਨਾਲ ਆਪਦੇ ਨਾਲ ਸਿੱਖ ਬਾਣੇ 'ਚ ਜਥੇਬੰਦੀਆਂ ਬੁਲਾਈਆਂ, ਉਹ ਸਾਰੀਆਂ ਆਈਆਂ, ਉਹ ਤੇਰੇ ਨਾਲ ਸਟੈਂਡ ਲੈ ਕੇ ਖੜੀਆਂ, ਤੇਰੇ ਨਾਲ ਸਾਰੇ ਲੋਕ ਖੜੇ, ਪੰਜਾਬ ਪੂਰਾ ਤੇਰੇ ਨਾਲ ਖੜ ਗਿਆ ਵੀ ਬੱਚੀ ਨਾਲ ਧੱਕਾ ਹੋਇਆ ਯਾਰ। ਜਦੋਂ ਸਾਰੀ ਘਟਨਾ ਸਾਹਮਣੇ ਆਈ ਤਾਂ ਦੋਸ਼ੀ ਤੂੰ ਹੀ ਨਿਕਲਿਆ।
ਸਤਿ ਸ਼੍ਰੀ ਅਕਾਲ ਜੀ। ਕੱਲ ਇੱਕ faridkot ਦੇ ਸਿਵਲ ਹਸਪਤਾਲ ਦਾ ਮਾਮਲਾ ਸਾਹਮਣੇ ਆਇਆ ਸੀਗਾ। ਸਿਵਲ ਹਸਪਤਾਲ ਦੇ ਵਿੱਚ ਇੱਕ ਪਿਓ ਵੱਲੋਂ ਦੋਸ਼ ਲਾਏ ਗਏ ਸੀਗੇ, ਮੇਰੀ ਨਵਜੰਮੀ ਬੱਚੀ ਨੇ ਸਿਵਲ ਹਸਪਤਾਲ ਵਿੱਚ ਜਨਮ ਲਿਆ ਅਤੇ ਕੁਝ ਘੰਟਿਆਂ ਬਾਅਦ ਉਸ ਬੱਚੀ ਨੂੰ ਸਿਵਲ ਹਸਪਤਾਲ ਦੇ ਮੁਲਾਜ਼ਮ ਵੱਲੋਂ ਅੱਗੇ ਵੇਚ ਦਿੱਤਾ ਗਿਆ ਸੀਗਾ। ਜਿਵੇਂ ਜਿਵੇਂ ਸ਼ਾਮ ਪਈ, ਇਹ ਮਾਮਲੇ ਨੇ ਕਿਸੇ ਹੋਰ ਪਾਸੇ ਹੀ ਕਰਵਟ ਲੈ ਲਈ। ਕੀ ਇਹ ਸਾਰਾ ਮਾਮਲਾ? ਬਾਈ ਸਤੀਸ਼ ਆਪਣੇ ਨਾਲ ਆ, ਕਰਦੇ ਆ ਗੱਲਬਾਤ।
ਇਹ ਇਹ ਪਤਾ ਕੀ ਹੈ ਜਗਦੀਸ਼ ਜੀ, ਵਿਸ਼ਵਾਸ ਦੀ ਗੱਲ ਹੈ ਇੱਕ। ਵਿਸ਼ਵਾਸ ਕਰਨਾ ਬਹੁਤ ਜ਼ਰੂਰੀ ਹੈ। ਸਾਡੇ ਪੱਤਰਕਾਰਾਂ ਨੇ ਵੀ ਵਿਸ਼ਵਾਸ ਕੀਤਾ ਉਸ ਦੁਖੀ ਬਾਪ ਤੇ ਮਾਂ ਤੇ, ਤਾਂ ਉਹਦੀ ਕਵਰਿੰਗ ਕੀਤੀ। ਜਿਵੇਂ ਜਿਵੇਂ ਉਹਨੇ ਦੱਸਿਆ ਵੀ ਮੇਰੀ ਬੱਚੀ ਸੀ, ਅਠਾਈ ਤਰੀਕ ਨੂੰ ਸਿਵਲ ਹਸਪਤਾਲ 'ਚ ਡਿਲੀਵਰੀ ਹੁੰਦੀ ਹੈ, ਉਸ ਤੋਂ ਬਾਅਦ ਉੱਥੋਂ ਦੀ ਇੱਕ ਮੁਲਾਜ਼ਮ ਨਾਲ ਸਾਂਢਗਾਂਢ ਹੁੰਦੀ ਹੈ ਵੀ ਤੁਹਾਡੀ ਬੱਚੀ ਆਪਾਂ ਅੱਗੇ ਦਵਾ ਦਿੰਨੇ ਆ। ਡੇਢ ਲੱਖ ਰੁਪਏ ਦੇ ਤਕਰੀਬਨ ਗੱਲਬਾਤ ਹੋਈ, ਲੱਖ ਰੁਪਈਆ ਪਰਿਵਾਰ ਨੂੰ ਦੇਤਾ, ਬੱਚੀ ਉਹ ਲੈ ਕੇ ਚਲੇ ਗਏ। ਉਹ ਬਾਅਦ ਚੋਂ ਪਰਿਵਾਰ ਮੀਡੀਆ ਦੇ ਸਾਹਮਣੇ ਆਇਆ ਵੀ ਸਾਡੀ ਬੱਚੀ ਨੂੰ ਕਿਡਨੈਪ ਕਰ ਲਿਆ, ਕਿਡਨੈਪ ਕਰਕੇ ਉਹ ਲੈ ਗਏ ਆ, ਬੱਚੀ ਸਾਨੂੰ ਦਿੰਦੇ ਨਹੀਂ ਵਾਪਸ, ਸਾਨੂੰ ਧੱਕੇ ਨਾਲ ਲੱਖ ਰੁਪਈਆ ਝੋਲੀ 'ਚ ਸੁੱਟ ਕੇ ਚਲੇ ਗਏ ਆ, ਜੋ ਉਹਦੇ ਪਰਿਵਾਰ ਦੀ ਵਰਡਿੰਗ ਸੀਗੀ। ਜਦੋਂ ਉਹ ਸਾਹਮਣੇ ਆਈ ਗੱਲ ਤਾਂ ਮੀਡੀਆ ਨੇ ਉਹਨੂੰ ਕਵਰ ਕੀਤਾ। ਸਾਡੇ ਭਰਾਵਾਂ ਨੇ ਦੇਖਿਆ ਵੀ ਵਾਕਿਆ ਹੀ ਇੱਕ ਬਾਪ ਨਾਲ ਧੱਕਾ ਹੋ ਰਿਹਾ, ਮਾਂ ਨਾਲ ਧੱਕਾ ਹੋ ਰਿਹਾ, ਤਾਂ ਜਿਵੇਂ ਉਹਨੂੰ ਕਵਰ ਕੀਤਾ ਤਾਂ ਸ਼ਾਮ ਨੂੰ ਉਹ ਸਟੋਰੀ ਬਦਲ ਗਈ ਸਾਰੀ। ਉਹਦੇ 'ਚ ਉਹ ਬਾਪ ਹੀ ਦੱਸ ਰਿਹਾ, ਸ਼ਾਮ ਨੂੰ ਜਿਹੜੀ ਖਬਰ ਹੋਈ ਉਹਦੇ 'ਚ ਬਾਪ ਹੀ ਦੱਸ ਰਿਹਾ ਵੀ ਮੈਂ ਉਹ ਸਿਵਲ ਹਸਪਤਾਲ ਦੇ ਮੁਲਾਜ਼ਮ ਹੈ ਜੋ ਉਹਨੂੰ ਕਿਹਾ ਵੀ ਉਹ ਕੁੜੀ ਨੂੰ ਦੇਣ ਬਾਰੇ ਗੱਲ ਕੀਤੀ, ਆਪ ਹੀ ਕੁੜੀ ਦਿੱਤੀ ਉਹਨਾਂ ਨੇ, ਲੱਖ ਰੁਪਏ ਉਹਨਾਂ ਤੋਂ ਲਿਆ। ਉਹਦੇ ਵਿੱਚੋਂ ਹੁਣ ਬਾਪ ਕਹਿ ਰਿਹਾ ਵੀ ਮੈਂ ਅੱਸੀ ਹਜ਼ਾਰ ਰੁਪਈਆ ਖਰਚ ਵੀ ਕਰ ਲਿਆ। ਦੇਖੋ ਕਿੱਡੀ ਵੱਡੀ ਗੱਲ ਹੈ ਇਹ, ਹਨਾ? ਏਦਾਂ ਤਾਂ ਯਕੀਨ ਨਾਂ ਦੀ ਇੱਕ ਚੀਜ਼ ਹੀ ਖਤਮ ਹੋ ਜੂਗੀ।
ਇਸ ਲਾਹਨਤੀ ਪਿਓ ਨੂੰ, ਜਿਹੜਾ ਲਾਹਨਤੀ ਪਿਓ ਹੈ, ਇਹਦੇ ਤੇ ਲਾਹਨਤਾਂ ਪਾਉਣੀਆਂ ਬਣਦੀਆਂ, ਕਿਉਂਕਿ ਜੇ ਤੇਰੇ ਤੇ ਵਿਸ਼ਵਾਸ ਕੀਤਾ ਅਸੀਂ, ਹੋਰ ਪੱਤਰਕਾਰ ਭਾਈਚਾਰੇ ਨੇ ਕੀਤਾ, ਤਾਂ ਤੇਰੀ ਆਵਾਜ਼ ਬੁਲੰਦ ਹੋਈ, ਲੋਕਾਂ ਤੱਕ ਗੱਲ ਗਈ। ਉਹ ਜੋ ਮੁਲਾਜ਼ਮ ਸੀ ਉਸ ਨੂੰ ਬੁਰਾ ਭਲਾ ਲੱਗਿਆ, ਉਹਦੇ ਨਾਲ ਦੇ ਸਾਥੀ ਮੁਲਾਜ਼ਮ ਇਕੱਠੇ ਹੋਏ, ਉਹਨਾਂ ਨੇ ਸਾਰੇ ਹੀ ਬਾਅਦ ਚੋਂ ਪੜਤਾਲ ਕੀਤੀ। ਜਦੋਂ ਪੜਤਾਲ ਕੀਤੀ ਤਾਂ ਦੋਨੇ ਇਹ ਘਰ ਵਾਲਾ ਘਰ ਵਾਲੀ ਗਲਤ ਪਾਏ ਗਏ ਉਹਦੇ 'ਚ। ਇਹਨਾਂ ਨੇ ਪਹਿਲਾਂ ਉਹਨਾਂ ਤੋਂ ਪੈਸੇ ਲੈ ਲਏ, ਬਾਅਦ ਚੋਂ ਇਹਨਾਂ ਦੇ ਦਿਮਾਗ 'ਚ ਰੱਬ ਜਾਣੇ ਕੀ ਆਇਆ ਕੀ ਨਾ ਆਇਆ, ਇਹਨਾਂ ਨੇ ਕਿਹਾ ਵੀ ਸਾਡੀ ਬੱਚੀ ਵਾਪਸ ਕਰ ਦਿਓ। ਉਹ ਪਰਿਵਾਰ ਦੇਖੋ, ਉਹ ਪਰਿਵਾਰ ਕਿੱਡਾ ਵਧੀਆ ਪਰਿਵਾਰ ਨਿਕਲਿਆ। ਜਦੋਂ ਹੀ ਉਹਨੇ ਪਰਿਵਾਰ ਨੇ ਖਬਰ ਸੁਣੀ, ਉਹਨੇ ਉਸੇ ਟਾਈਮ ਉਹ ਡਾਕਟਰ ਹੈ ਜੋ ਉੱਥੇ ਜਿਨ੍ਹਾਂ ਨੇ ਬੱਚੇ ਦੀ ਗੱਲਬਾਤ ਕਰਾਈ ਸੀਗੀ, ਹਾਲਾਂਕਿ ਮੁਲਾਜ਼ਮ ਆ ਉਹ, ਸਟਾਫ ਨਰਸ ਹੈ, ਉਹਨਾਂ ਨੇ ਗੱਲਬਾਤ ਕਰਾਈ ਤੇ ਉਹ ਉਹਨਾਂ ਨੇ ਉਦੋਂ ਹੀ ਪਰਿਵਾਰ ਨੇ ਕਿਹਾ ਵੀ ਅਸੀਂ ਇਸ ਬੱਚੇ ਨੂੰ ਹੁਣੇ ਵਾਪਸ ਕਰਨ ਆ ਰਹੇ ਹਾਂ। ਅਗਲੇ ਦਿਨ ਉਹ ਚਲੋ ਆਏ, ਉਹਨਾਂ ਨੇ ਬੱਚੇ ਨੂੰ ਹੈਂਡਓਵਰ ਕਰਤਾ। ਹੈਂਡਓਵਰ ਕਰਨ ਤੋਂ ਬਾਅਦ ਮਾਂ ਪਿਓ ਦੇ ਫਿਰ ਉੱਥੋਂ ਦੇ ਸਾਥੀਆਂ ਨੇ ਸਾਰਿਆਂ ਨੇ ਕਿਹਾ ਵੀ ਗੱਲ ਕੀ ਹੋਈ ਆ, ਗੱਲ ਤਾਂ ਦੱਸੋ। ਫਿਰ ਇਹਨਾਂ ਨੇ ਦੱਸਿਆ। ਵੱਡੀ ਗੱਲ ਇੱਕ ਇਹ 'ਚ ਹੋਰ ਆ, ਪਿਓ ਇਹਦੇ ਵਿੱਚ ਕਹਿ ਰਿਹਾ ਸੀ ਵੀ ਮੇਰੇ ਤੋਂ ਝੋਲੀ 'ਚ ਸੁੱਟ ਗਏ ਮੇਰੇ ਪੈਸੇ ਲੱਖ ਰੁਪਈਆ, ਜਦੋਂ ਕਿ ਕੱਲ ਦੀ ਵੀਡੀਓ 'ਚ ਉਹ ਮੰਨ ਰਿਹਾ ਵੀ ਮੈਂ ਅੱਸੀ ਹਜ਼ਾਰ ਰੁਪਈਆ ਵਾਪਸ ਕਰਤਾ ਤਾਂ ਵੀਹ ਹਜ਼ਾਰ ਰੁਪਈਆ ਵਾਪਸ ਕਰਤਾ ਤਾਂ ਅੱਸੀ ਹਜ਼ਾਰ ਮੇਰੇ ਤੋਂ ਲੱਗ ਗਿਆ,
ਹਾਂਜੀ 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 ਦੋ ਦਿਨਾਂ ਦੇ ਵਿੱਚ ਹੀ ਉਹਨੇ ਅੱਸੀ ਹਜ਼ਾਰ ਰੁਪਇਆ
ਅੱਸੀ ਹਜ਼ਾਰ ਰੁਪਈਆ ਖਾ ਗਿਆ। ਦੇਖੋ ਕਿੰਨੀ ਵੱਡੀ ਗੱਲ ਹੈ, ਦੋ ਤਿੰਨਾਂ ਦਿਨਾਂ ਦੇ ਵਿੱਚ ਅਠਾਈ ਤਰੀਕ ਦੀ ਘਟਨਾ ਹੁੰਦੀ ਹੈ ਇਹ, ਅੱਜ ਛੇ ਤਰੀਕ ਹੈ, ਪੰਜ ਤਰੀਕ ਨੂੰ ਬੱਚੀ ਹੈਂਡਓਵਰ ਹੋ ਜਾਂਦੀ ਹੈ ਪਰਿਵਾਰ ਦੇ ਕੋਲੇ।
ਬਿਲਕੁਲ ਬਿਲਕੁਲ ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਚਾਰ ਜਾਂ ਪੰਜ ਦਿਨਾਂ ਦੇ ਵਿੱਚ ਵਿੱਚ ਉਹ ਪਰਿਵਾਰ ਦਾ ਉਹ ਜਿਹੜਾ ਮੁਖੀ ਹੈ, ਇਹੋ ਜਿਹੇ ਲਫ਼ਜ਼ ਮੈਂ ਉਹਨੂੰ ਕਹਿਣਾ ਚਾਹੁੰਦਾ ਸੀ ਪਰ ਮੈਂ ਨਾ
ਇਹ ਵੇਖੋ ਤੁਸੀਂ, ਨਿੱਕੀ ਜਿਹੀ ਬੱਚੀ ਦਾ ਇੱਕ ਉਹਨੂੰ ਦੇ ਖਰੀਦੋ ਫਰੋਖਤ ਕਰਨੀ, ਉਹ ਤੇ ਪਰਚਾ ਨਹੀਂ ਬਣਦਾ ਸੀਗਾ।
ਬਿਲਕੁਲ ਬਣਦਾ, ਬਿਲਕੁਲ ਬਣਦਾ। ਜੇ ਜੇ ਮਤਲਬ ਪ੍ਰਸ਼ਾਸਨ ਆਪਦੇ ਪੱਧਰ ਤੇ ਇਹਦੀ ਕਾਰਵਾਈ ਕਰੇ ਨਾ, ਵੈਸੇ ਤਾਂ ਮੈਂ ਮੀਡੀਆ ਦੇ ਭਰਾਵਾਂ ਨੂੰ ਵੀ ਕਹੂੰਗਾ, ਸਾਡੇ ਨਾਲ ਦੇ ਹੋਰ ਵੀ ਆ, ਵੀ ਇਹਦੇ ਉੱਤੇ ਪਰਚਾ ਕਰਾਉਣਾ ਬਣਦਾ।
ਬਿਲਕੁਲ ਬਿਲਕੁਲ
ਪਹਿਲਾਂ ਤਾਂ ਇਹਨੇ ਆਪਦੀ ਬੱਚੀ ਆਪ ਵੇਚੀ, ਫਿਰ ਇਹ ਕਹਿੰਦਾ ਵੀ ਮੇਰੀ ਵਾਈਫ ਹੈ ਜੋ ਉਹ ਰੋਂਦੀ ਰਹੀ, ਉਹਦੇ ਕਰਕੇ ਮੈਂ ਉਹਨਾਂ ਨੂੰ ਪਰਿਵਾਰ ਦੀ ਗੱਲਬਾਤ ਕੀਤੀ ਤਾਂ ਬੱਚੀ ਵਾਪਸ ਲੈ ਲਈ।
ਬਿਲਕੁਲ
ਉਹ ਲਾਹਨਤੀ ਲੋਕਾਂ, ਪਹਿਲਾਂ ਤਾਂ ਤੂੰ ਇਹ ਦੱਸ ਵੀ ਤੂੰ ਮੀਡੀਆ ਨੂੰ ਬੁਲਾਇਆ ਕਿਉਂ?
ਹਾਂ
ਤੂੰ ਬੁਲਾ ਕੇ ਨਾਲ ਆਪਦੇ ਨਾਲ ਸਿੱਖ ਬਾਣੇ 'ਚ ਜਥੇਬੰਦੀਆਂ ਬੁਲਾਈਆਂ, ਉਹ ਸਾਰੀਆਂ ਆਈਆਂ, ਉਹ ਤੇਰੇ ਨਾਲ ਸਟੈਂਡ ਲੈ ਕੇ ਖੜੀਆਂ, ਤੇਰੇ ਨਾਲ ਸਾਰੇ ਲੋਕ ਖੜੇ, ਪੰਜਾਬ ਪੂਰਾ ਤੇਰੇ ਨਾਲ ਖੜ ਗਿਆ ਵੀ ਬੱਚੀ ਨਾਲ ਧੱਕਾ ਹੋਇਆ ਯਾਰ, ਬੱਚੀ ਇਹਦਾ ਕਿਡਨੈਪ ਕਰਕੇ ਕੋਈ ਕਿਵੇਂ ਲਿਜਾ ਸਕਦਾ ਮਾਂ ਪਿਓ ਤੋਂ ਬਿਨਾਂ, ਹਨਾ?
ਹਾਂ, ਨਿਹੰਗ ਸਿੰਘ ਜਥੇਬੰਦੀ।
ਜਦੋਂ ਸਾਰੀ ਘਟਨਾ ਸਾਹਮਣੇ ਆਈ ਤਾਂ ਦੋਸ਼ੀ ਤੂੰ ਹੀ ਨਿਕਲਿਆ, ਹਨਾ?
ਦੋਸ਼ੀ ਤੂੰ ਹੀ ਨਿਕਲਿਆ। ਹੁਣ ਉਹ ਕਹਿ ਰਿਹਾ ਬਈ ਮੈਨੂੰ ਮਾਫ ਕਰ ਦਿਓ, ਸਾਰੀ ਗੱਲਬਾਤ ਮੇਰੀ ਸੀਗੀ।
ਆ ਹੁਣ ਉਹ ਪੈਰੀ ਹੱਥ ਲਾ ਰਿਹਾ, ਮੈਂ ਗਲਤੀ ਮੰਨਦਾ।
ਹਾਂ
ਮੈਂ ਕਹਿੰਦੇ ਹੁੰਦੇ ਨਾ ਜ਼ਬਾਨ ਦੇ ਵਿੱਚ ਹੱਡੀ ਨਹੀਂ ਹੁੰਦੀ, ਪਰ ਇਹ ਹੱਡੀਆਂ ਤੜਾ ਜ਼ਰੂਰ ਦਿੰਦੀ ਹੈ।
ਹਾਂ ਬਿਲਕੁਲ ਬਿਲਕੁਲ
ਪਹਿਲਾਂ ਹੀ ਸੋਚ ਸਮਝ ਕੇ ਬੋਲਣਾ ਚਾਹੀਦਾ ਸੀ। ਤੂੰ ਮੀਡੀਆ ਦੇ ਵਿੱਚ ਬਾਈਟ ਦੇ ਰਿਹਾ, ਮੇਰੀ ਬੱਚੀ ਲੈ ਗਏ, ਮੇਰੀ ਬੱਚੀ ਉਹ ਧੱਕੇ ਨਾਲ ਕਾਰ ਚੋਂ ਲੈ ਗਏ, ਮੇਰੇ ਤੋਂ ਲੱਖ ਰੁਪਈਆ ਮੇਰੀ ਝੋਲੀ ਸੁੱਟ ਗਏ। ਅੱਜ ਤੂੰ ਮੰਨ ਰਿਹਾ ਵੀ ਮੈਨੂੰ ਉਹ ਲੱਖ ਰੁਪਈਏ ਚੋਂ ਅੱਸੀ ਹਜ਼ਾਰ ਮੈਂ ਖਰਚ ਲਿਆ, ਵੀਹ ਹਜ਼ਾਰ ਮੈਂ ਵਾਪਸ ਮੋੜ ਦਿੰਦਾ, ਬੱਚੀ ਮੇਰੀ ਝੋਲੀ 'ਚ ਪਾ ਗਏ। ਉਹ ਪਰਿਵਾਰ ਕਿੱਡਾ ਵੇਖੋ ਵਧੀਆ ਪਰਿਵਾਰ ਨਿਕਲਿਆ, ਉਹ ਉਹ ਫਿਰ ਵੀ ਬੱਚੀ ਇਹਨਾਂ ਨੂੰ ਵਾਪਸ ਦੇ ਕੇ ਚਲੇ ਗਏ।
ਉਹ ਫਿਰ ਵੀ ਬੱਚੀ ਵਾਪਸ ਦੇ ਗਿਆ।
ਚਲੋ ਬੱਚੀ ਤਾਂ ਠੀਕ ਹੈ, ਉਹ ਮੁਲਾਜ਼ਮ ਤੇ ਕੀ ਬੀਤਦੀ ਹੋਊਗੀ।
ਜਿਹਨੇ ਇੱਕ ਭਾਈਚਾਰਕ ਦੇ ਤੌਰ ਦੇ ਉੱਤੇ ਇਹਨਾਂ ਦੀ ਚਲੋ ਹੁੰਦੀ ਹੈ, ਪਰਿਵਾਰਾਂ 'ਚ ਗੱਲਬਾਤ ਹੁੰਦੀ ਹੈ, ਕਿਸੇ ਨੂੰ ਉਹ ਬੱਚੇ ਦੀ ਲੋੜ ਸੀ, ਇਹਨਾਂ ਕੋਲੇ ਬੱਚੇ ਦੋ ਪਹਿਲਾਂ ਸੀ ਤਾਂ ਇਹਨਾਂ ਨੇ ਹੋ ਸਕਦਾ ਦੇਤਾ ਹੋਵੇ, ਪੈਸਿਆਂ ਦੀ ਵੀ ਗੱਲਬਾਤ ਇਹਦੇ 'ਚ ਹੋਈ ਹੋਊਗੀ।
ਹਾਂ ਬਿਲਕੁਲ।
ਅਸੀਂ ਲੱਗੇ ਹੋਏ ਆ ਤੇ ਮਗਰ ਕੋਸ਼ਿਸ਼ ਕਰ ਰਹੇ ਆ ਇਹਦਾ।
ਮੈਨੂੰ ਲੱਗਦਾ ਕਿਤੇ ਐਂ ਤਾਂ ਨਹੀਂ ਹੋ ਗਿਆਗਾ ਬਈ ਇਹਨਾਂ ਨੂੰ ਕਿਤੇ ਹੋਰ ਪੈਸੇ ਜ਼ਿਆਦਾ ਦੇਣ ਵਾਲਾ ਆ ਗਿਆ ਹੋਵੇ ਤੇ ਇਹਨਾਂ ਨੇ ਇਹਨਾਂ ਤੋਂ ਬੱਚੀ ਲੈ ਕੇ ਹੁਣ ਗਾਂਹ ਦੇਣੀ ਹੋਵੇ। ਇਹਦੇ 'ਚ ਵੀ ਕੋਈ ਨਾ ਕੋਈ ਜਾਂਚ ਹੋਣੀ ਚਾਹੀਦੀ ਹੈ।
ਦੇਖੋ ਦੇਖੋ ਜਗਦੀਸ਼ ਜੀ, ਵੱਡੀ ਗੱਲ ਹੈ ਇਹ, ਹੋਣੀ ਚਾਹੀਦੀ ਹੈ ਜਾਂਚ, ਪਰ ਐਡੀ ਜਲਦੀ ਨਹੀਂ ਆਪਾਂ ਕਿਸੇ ਮੁਕਾਮ ਤੇ ਪਹੁੰਚ ਸਕਦੇ ਹਨਾ ਵੀ ਜਾਂਚ ਹੋਣੀ ਚਾਹੀਦੀ, ਪੁਲਿਸ ਨੂੰ ਚਾਹੀਦਾ ਇਹਦੇ ਵਿੱਚ। ਅਸੀਂ ਸੀਨੀਅਰ ਪੁਲਿਸ ਕਪਤਾਨ ਤੋਂ ਵੀ ਮੰਗ ਕਰਾਂਗੇ ਵੀ ਇਸ ਪਰਿਵਾਰ, ਇਸ ਮੁਖੀ ਦੀ ਜਾਂਚ ਕੀਤੀ ਜਾਵੇ ਪਹਿਲਾਂ ਵੀ ਇਹਨੇ ਅੱਸੀ ਹਜ਼ਾਰ ਰੁਪਈਆ ਉਹ ਖਰਚ ਕਿੱਥੇ ਕਰਤਾ, ਪੰਜਾਂ ਦਿਨਾਂ ਦੇ ਵਿੱਚ ਵਿੱਚ ਅੱਸੀ ਹਜ਼ਾਰ ਰੁਪਈਆ ਲਾਤਾ।
ਬਿਲਕੁਲ
ਸ਼ਾਬਾਸ਼ ਉਹ ਜਥੇਬੰਦੀ ਦੇ ਨਾਲ ਖੜੇ, ਉਸ ਮਹਿਲਾ ਦੇ ਨਾਲ ਖੜੇ, ਜਿਹੜੇ ਮੁਲਾਜ਼ਮ ਉਹਦੇ ਭਾਈਚਾਰੇ ਦੇ ਲੋਕ ਆ ਉਹ ਖੜੇ ਉਹਦੇ ਨਾਲ, ਉਹਨਾਂ ਨੇ ਦੁੱਧ ਦਾ ਦੁੱਧ ਕੀਤਾ, ਪਾਣੀ ਦਾ ਪਾਣੀ ਕੀਤਾ, ਸਾਫ਼ ਕੀਤਾ। ਇੱਕ ਪੱਤਰਕਾਰ ਦੇ ਕੋਲੇ ਤੂੰ ਆਵਾਜ਼ ਬੁਲੰਦ ਕਰਨ ਆਇਆ, ਆਪਦੀ ਸੱਚਾਈ ਦਿਖਾਤੀ ਹੈ, ਅਗਲੇ ਦਿਨ ਹੀ ਤੂੰ ਆਪਦੀਆਂ ਗੱਲਾਂ ਤੋਂ ਬਦਲ ਗਿਆ। ਤੂੰ ਉਹਨਾਂ ਨੇ ਪਤਾ ਕਰਾਇਆ ਨਾ ਸਾਰਾ ਵੀ ਇਹ ਗੱਲ ਹੈ ਕੀ ਹੈ, ਕਾਹਤੋਂ ਇਹ ਐਡਾ ਰੌਲਾ ਬਣ ਗਿਆ। ਉਹ ਤਾਂ ਬਾਅਦ ਚੋਂ ਜਥੇਬੰਦੀਆਂ ਨੂੰ ਪਤਾ ਲੱਗਿਆ ਵੀ ਇਹਨੇ ਇਹ ਮੀਆਂ ਬੀਬੀ ਦੀ ਪਤੀ ਪਤਨੀ ਦੀ ਆਪਸ 'ਚ ਪਹਿਲਾਂ ਸਾਂਢ ਸੀ, ਮਿਲੀ ਭੁਗਤ ਸੀ।
ਹਾਂ, ਮਿਲੀ ਮਿਲੀ ਭੁਗਤ ਸੀ।
ਇਹਨਾਂ ਨੇ ਪਹਿਲਾਂ ਬੱਚਾ ਦੇਤਾ, ਉਹ ਲੈ ਗਏ, ਡੇਢ ਕੁ ਲੱਖ ਰੁਪਏ 'ਚ ਗੱਲ ਹੋਈ, ਲੱਖ ਰੁਪਈਆ ਉਹਨਾਂ ਨੇ ਦੇਤਾ ਤੇ ਪੰਜਾਹ ਹਜ਼ਾਰ ਰੁਪਈਆ ਉਹਨਾਂ ਨੇ ਕਿਹਾ ਵੀ ਜਿੱਦਣ ਕਾਗਜ਼ੀ ਪੱਤਰੀ ਆਪਣੇ ਕਾਨੂੰਨ ਹੈ ਇਹ, ਜਿੱਦਣ ਕਿਸੇ ਨੂੰ ਬੱਚਾ ਅਡੋਪਟ ਕਰਦੇ ਆ ਜਾਂ ਕੋਈ ਗੋਦ ਲੈਂਦਾ ਬੱਚਾ, ਤਾਂ ਉਹ ਪੰਜਾਹ ਹਜ਼ਾਰ ਰੁਪਈਆ ਕਿਹਾ ਵੀ ਤੁਹਾਨੂੰ ਉਸ ਦਿਨ ਦੇ ਦਾਂਗੇ। ਇਹਨਾਂ ਦੇ ਦਿਲ 'ਚ ਪਤਾ ਨਹੀਂ ਬਾਅਦ 'ਚੋਂ ਕੀ ਆਇਆ ਵੀ ਜੀ ਸਾਨੂੰ ਜਾਂ ਤਾਂ ਪੈਸੇ ਘੱਟ ਮਿਲੇ ਆ, ਜਾਂ ਹੋ ਸਕਦਾ ਇਹਨਾਂ ਨੂੰ ਕਿਹਾ ਹੋਵੇ ਵੀ ਸਾਹੀ ਬੱਚੀ ਆਪਦੀ ਨਹੀਂ ਦੇਣੀਗੀ, ਹਨਾ।
ਨਹੀਂ ਦੇਣੀ। ਹਾਂ
ਇਹਨਾਂ ਦੇ ਦਿਲ 'ਚ ਆਇਆ ਤੇ ਇਹਨਾਂ ਨੇ ਉਹ ਮੀਡੀਆ ਦੇ ਸਾਹਮਣੇ ਆ ਕੇ ਕਹਿਤਾ ਪਰਿਵਾਰ ਨੇ ਵੀ ਸਾਡੀ ਬੱਚੀ ਜੀ ਉਹ ਪੀਲੀਏ ਦੇ ਬਹਾਨੇ, ਚੈੱਕਅਪ ਕਰਨ ਦੇ ਬਹਾਨੇ ਬਠਿੰਡੇ ਲੈ ਗਏ ਆ ਤੇ ਬਾਅਦ ਚੋਂ ਕਾਰ 'ਚ ਜਾਂਦੇ ਹੋਏ ਮੇਰੀ ਝੋਲੀ 'ਚ ਲੱਖ ਰੁਪਈਆ ਸੁੱਟ ਗਿਆ ਉਹ ਬੰਦਾ।
ਆ ਖੋ ਕੇ ਲੈ ਗਏ। ਉਹ ਇਹ ਤਾਂ ਕਹਿੰਦਾ ਸੀ ਮੈਂ ਲੱਖ ਰੁਪਏ ਵਾਪਸ ਵੀ ਮੋੜਤਾ।
ਅਗਲੇ ਅਗਲੇ ਦਿਨ ਜਿੱਦਣ ਆਪਾਂ ਖਬਰ ਕੀਤੀ ਹੈ, ਉਸ ਦਿਨ ਇਹੀ ਬੰਦਾ ਫੇਰ ਕਹਿ ਰਿਹਾ ਸੀਗਾ ਵੀ ਮੈਨੂੰ ਜੀ ਉਹ ਲੱਖ ਰੁਪਈਆ ਮੈਂ ਉਹਨਾਂ ਤੋਂ ਲਿਆ ਜ਼ਰੂਰ ਹੈ, ਪਰ ਮੈਂ ਉਹ ਮਹਿਲਾ ਜਿਹੜੀ ਵਿੱਚ ਡਾਕਟਰ ਨਹੀਂ ਹੈ, ਉਹ ਨਰਸ ਹੈ, ਉਹਦੇ ਜਵਾਕ ਨੂੰ ਜਾਂ ਉਹਦੇ ਬੱਚੇ ਨੂੰ ਮੈਂ ਵਾਪਸ ਕਰਤਾ, ਮੈਂ ਮੋੜਿਆ।
ਹਾਂ ਹਾਂ ਵਾਪਸ ਮੋੜਤਾ।
ਫਿਰ ਇੱਥੇ ਝੂਠ ਬੋਲਿਆ ਨਾ ਇਹਨੇ, ਇਹਨੇ ਉੱਥੇ ਝੂਠ ਬੋਲਿਆ ਵੀ ਮੈਂ ਦੇਤਾ।
ਹਾਂ
ਅਗਲੇ ਦਿਨ ਜਦੋਂ ਉਸ ਮਹਿਲਾ ਦੇ ਨਾਲ ਦੇ ਸਾਥੀਆਂ ਨੇ ਸਾਰੀ ਜਾਂਚ ਕੀਤੀ ਇਸ ਮਸਲੇ ਦੀ, ਦੇਖਿਆ ਇਹਨੂੰ ਵੀ ਇਹ ਕਿੱਥੇ ਤੱਕ ਹੈ, ਗੱਲ ਕੀ ਹੈ, ਐਸਐਮਓ ਸਾਹਿਬ ਨੇ ਕਿਹਾ ਵੀ ਮੈਂ ਜਾਂਚ ਕਰੂੰਗਾ, ਜਿਹੜਾ ਵੀ ਕੁਛ ਇਹ 'ਚ ਦੋਸ਼ੀ ਹੋਇਆ ਮੈਂ ਕਾਰਵਾਈ ਕਰੂੰਗਾ, ਚਾਹੇ ਸਾਡਾ ਡਾਕਟਰ ਹੀ ਹੈ, ਚਾਹੇ ਸਾਡੀ ਨਰਸ ਹੈ, ਕੋਈ ਵੀ ਹੈ, ਅਸੀਂ ਇਹ ਇਹ ਤਾਂ ਚੱਲਣ ਨਹੀਂ ਦੇਣਾ ਇੱਥੇ, ਹਨਾ ਬੱਚੇ ਦਾ। ਜਦੋਂ ਉਹਨਾਂ ਨੇ ਜਾਂਚ ਕੀਤੀ ਜਾਂ ਪਤਾ ਕੀਤਾ, ਅਗਲੇ ਦਿਨ ਇਹੀ ਬੰਦਾ ਮੀਡੀਆ ਸਾਹਮਣੇ ਫੇਰ ਆ ਜਾਂਦਾ ਸ਼ਾਮ ਦੇ ਕਰੀਬ ਛੇ ਸੱਤ ਪੰਜ ਛੇ ਵਜੇ, ਕਹਿੰਦਾ ਜੀ ਮੇਰੇ ਤੋਂ ਗਲਤੀ ਹੋ ਗਈ, ਮੇਰੀ ਘਰਵਾਲੀ ਰੋ ਰਹੀ ਸੀਗੀ ਤੇ ਮੈਂ ਕਹਿ ਰਿਹਾ ਸੀਗਾ ਵੀ ਕੋਈ ਨਹੀਂ ਜੀ ਤੁਸੀਂ ਆਪਦੇ ਪੈਸੇ ਵਾਪਸ ਲੈ ਲਓ ਤੇ ਬੱਚੀ ਸਾਡੀ ਵਾਪਸ ਕਰ ਦਿਓ। ਉਹ ਪਰਿਵਾਰ ਫੇਰ ਇਹਨਾਂ ਨਾਲ ਸਹਿਮਤ ਹੋ ਗਿਆ। ਉਹ ਪਰਿਵਾਰ ਫੇਰ ਆਇਆ, ਆ ਕੇ ਉਹ ਪਰਿਵਾਰ ਨੇ ਇਹਨਾਂ ਨੂੰ ਬੱਚੀ ਹੈਂਡਓਵਰ ਕਰਤੀ, ਕਰਕੇ ਤੇ ਇਹਨਾਂ ਨੂੰ ਜੋ ਲੱਖ ਰੁਪਈਆ ਸੀ ਉਹਦੇ ਚੋਂ ਇਹਨੇ ਕਿਹਾ ਉੱਥੇ ਲਿਖਤੀ ਹੋਇਆ, ਜਿਹੜੀਆਂ ਜਥੇਬੰਦੀਆਂ ਇਹਦੇ ਨਾਲ ਬਾਬਾ ਜੀ ਸੀਗੇ ਜੋ ਆਪਣੇ ਨਿਹੰਗ ਸਿੰਘ ਜਥੇਬੰਦੀਆਂ ਦੇ, ਉਹਨਾਂ ਦੇ ਸਾਹਮਣੇ ਲਿਖਤੀ ਹੋਇਆ, ਤਾਂ ਮੁਲਾਜ਼ਮ ਜੋ ਆ ਉਹਦੇ ਸਾਹਮਣੇ ਲਿਖਤੀ ਹੋਇਆ ਵੀ ਇਹਨੇ ਉੱਥੇ ਵੀਹ ਹਜ਼ਾਰ ਰੁਪਈਆ ਲਿਖਿਆ ਵੀ ਮੈਂ ਇਹਨਾਂ ਨੂੰ ਦੇ ਰਿਹਾ ਤਾਂ ਅੱਸੀ ਹਜ਼ਾਰ ਰੁਪਈਆ ਮੇਰੇ ਕੋਲੋਂ ਲੱਗ ਗਿਆ।
ਹੂੰ ਨਿਹੰਗ ਸਿੰਘ ਜਥੇਬੰਦੀ ਲੱਗ ਗਿਆ।
ਕਿੱਡੀ ਸ਼ਰਮ ਦੀ ਗੱਲ ਹੈ ਇਸ ਬੰਦੇ ਲਈ, ਹਨਾ?
ਬਿਲਕੁਲ ਬਿਲਕੁਲ ਬਿਲਕੁਲ।
ਪਹਿਲਾਂ ਤਾਂ ਇਹਦੇ ਤੇ ਕਾਰਵਾਈ ਬਣਦੀ ਹੈ, ਮੀਡੀਆ ਨੂੰ ਗੁੰਮਰਾਹ ਕਰਨ ਦੀ ਇਹ ਤੇ ਪਰਚਾ ਹੋਣਾ ਚਾਹੀਦਾ।
ਹਾਂ, ਬਿਲਕੁਲ
ਦੂਜਾ ਗੱਲ ਹੈ, ਫਿਰ ਲੋਕ ਕਹਿ ਦਿੰਦੇ ਆ ਵੀ ਪੱਤਰਕਾਰ ਕਿਸੇ ਦੀ ਆਵਾਜ਼ ਬੁਲੰਦ ਕਿਉਂ ਨਹੀਂ ਕਰਦੇ?
ਬਿਲਕੁਲ। ਇਹੋ ਜਿਹੀਆਂ
ਇਹ ਇਹੋ ਜਿਹੀਆਂ ਘਟਨਾਵਾਂ ਜਦੋਂ ਸਾਹਮਣੇ ਆਉਂਦੀਆਂ ਨਾ, ਦਿਲ ਦੁਖਦਾ ਉਦੋਂ ਵੀ ਇੱਕ ਮੁਲਾਜ਼ਮ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਦੋਸ਼ ਲੱਗ ਗਏ ਵੀ ਉਹਨੇ ਬੱਚੀ ਵੇਚਤੀ ਹੈ ਉੱਥੇ, ਮਤਲਬ ਬੱਚੀ ਉਹਨੂੰ ਵੇਚਣੀ ਨਹੀਂ ਚਾਹੀਦੀ ਸੀ। ਪਰ ਇਸ ਲਾਹਨਤੀ ਲੋਕ ਦੀ ਤਾਂ ਕਿਸੇ ਨੇ ਗੱਲ ਬਾਅਦ ਚੋਂ ਸੁਣੀ ਵੀ ਇਹ ਤਾਂ ਇਹ ਆਪ ਹੀ ਲਾਹਨਤੀ ਹੈ। ਪੈਸੇ ਸੀ ਮੁੱਖ, ਪੈਸਾ ਪੈਸਾ ਹੋ ਗਿਆ ਮੁੱਖ।
ਪੈਸੇ, ਮੁੱਖ ਪੈਸਾ।
ਜਦੋਂ ਇਹਨੂੰ ਪਤਾ ਲੱਗਿਆ ਵੀ ਹੁਣ ਮੇਰੇ ਕੋਲੋਂ ਪੈਸੇ ਲੱਗ ਗਏ ਆ ਇੰਨੇ ਕੁ, ਤਾਂ ਹੋਵੇ ਨਾ ਤਾਂ ਕਿਵੇਂ ਨਾ ਕਿਵੇਂ ਜਾਂ ਤਾਂ ਪਰਿਵਾਰ ਤੇ ਦਬਾਅ ਪਾ ਕੇ ਪੈਸੇ ਵੱਧ ਲੈ ਲਈਏ, ਜੇ ਨਹੀਂ ਲੈਣੇ ਤਾਂ ਆਪਦੀ ਬੱਚੀ ਵਾਪਸ ਲੈ ਲਈਏ। ਇਹਨੇ ਉਸ ਹਿਸਾਬ ਨਾਲ ਆਪਦੀ ਬੱਚੀ ਵਾਪਸ ਲੈ ਲਈ ਹੈ। ਠੀਕ ਹੈ, ਆਪਾਂ ਕਵਾਂਗੇ ਚਲੋ ਇਹਦੇ ਕੋਲੇ ਬੱਚੀ ਆ ਗਈ ਹੈ, ਪਰ ਇਹ ਇਹੋ ਜਿਹੇ ਬੰਦੇ ਨਾ ਹੋਰ ਲੋਕਾਂ ਨੂੰ ਅਕਲ ਸਿਖਾ ਜਾਂਦੇ ਆ।
ਬਿਲਕੁਲ।
ਠੀਕ ਹੈ, ਅੱਗੇ ਤੋਂ ਧਿਆਨ ਰੱਖਾਂਗੇ, ਖਬਰਾਂ ਕਰਦੇ ਰਵਾਂਗੇ। ਅਸੀਂ ਤਾਂ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ ਵੀ ਇਹਦੀ ਜਾਂਚ ਜ਼ਰੂਰ ਕੀਤੀ ਜਾਵੇ, ਇੱਕ ਵਾਰੀ ਇਹਦੀ ਜਾਂਚ ਕਰਕੇ ਪਤਾ ਕੀਤਾ ਜਾਵੇ ਵੀ ਇਹਨੇ ਪੰਜਾਂ ਚਾਰਾਂ ਦਿਨਾਂ 'ਚ ਅੱਸੀ ਹਜ਼ਾਰ ਰੁਪਈਆ ਕਿੱਥੇ ਲਾਤਾ। ਠੀਕ ਹੈ।
ਧੰਨਵਾਦ ਜੀ, ਧੰਨਵਾਦ।